तो फिर ही आनंद मिलता है, ਸਕੂਨ ਮਿਲਦਾ ਹੈ। ਪ੍ਰਭੂ ਰਾਮ ਬਿਨਾ, ਪ੍ਰਭੂ ਸ਼ਾਮ ਬਿਨਾ, ਜਗਤ ਸੂਨਾ ਹਰੀ ਨਾਮ ਬਿਨਾ, ਜੈਸੇ ਮੰਦਰ ਸੂਨਾ। ਕਿੰਨੀ ਜ਼ਮੀਨ ਦੇ
ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਅਨਾਜ ਮੰਡੀ ਦੇ ਵਿੱਚ ਨਿਰੰਕਾਰੀ ਸਤਸੰਗ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਹੀ ਭਾਰੀ ਸੰਗਤਾਂ ਨੇ ਇੱਥੇ ਪਹੁੰਚ ਕੇ ਸਤਸੰਗ ਨੂੰ ਸਰਵਣ ਕੀਤਾ।
ਮੈਨੂੰ ਸਮਝ ਨਹੀਂ ਵਿਅਕਤੀ ਹੱਸਣ ਲੱਗਦਾ ਕਿ ਭਾਈ ਸਾਹਿਬ,
ਔਰ ਤੁਸੀਂ ਦੇਖ ਸਕਦੇ ਹੋ ਕਿ ਸਤਸੰਗ ਦੀ ਸਮਾਪਤੀ ਦਾ ਟਾਈਮ ਹੋ ਚੁੱਕਿਆ ਹੈ।
ਇੰਨਾ ਕੁਝ ਹੋਣ ਦੇ ਬਾਵਜੂਦ ਜਿੱਥੇ ਤੁਸੀਂ ਆਪਣਾ ਘਰ ਬਣਾ ਸਕਦੇ ਹੋ।
ਔਰ ਲੋਕ ਬੜੇ ਉਤਸ਼ਾਹ ਦੇ ਨਾਲ ਸਤਸੰਗ ਸੁਣਨ ਵਾਸਤੇ ਪਹੁੰਚੇ ਹੈ।
ਕਿ ਜ਼ਰੂਰਤ ਨਾ ਸਮਝੋ ਤਾਂ ਵੱਖਰੀ ਗੱਲ ਹੈ, ਕਿਉਂਕਿ ਕਿਹੜਾ ਐਸਾ ਦਿਨ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ
ਤੁਸੀਂ ਮਾਤਾ ਸੁਦੀਕਸ਼ਾ ਜੀ ਮਹਾਰਾਜ ਔਰ ਰਾਜਪਿਤਾ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਸੰਗਤਾਂ ਦੇ ਪੂਰਾ ਇਕੱਠ, ਪੰਡਾਲ ਫੁੱਲ ਭਰਿਆ ਹੋਇਆ ਹੈ ਔਰ ਪੰਡਾਲ ਦੇ ਵਿੱਚ ਸੰਗਤਾਂ ਪੂਰੇ ਉਤਸ਼ਾਹ ਦੇ ਨਾਲ ਬੈਠੀਆਂ ਹੋਈਆਂ ਹਨ।
ਕਿਹੜਾ ਦਿਨ ਹੈ ਮੈਂ
ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਪਿਆਰ ਕਰਨਾ ਏ, ਸਭ ਨਾਲ ਪਿਆਰ ਕਰਨਾ ਏ, ਪਿਆਰ ਕਰਨਾ ਏ, ਸਭ ਨਾਲ ਪਿਆਰ ਕਰਨਾ ਏ।
ਚਲੋ, ਆ ਜਾਓ, ਆ ਜਾਓ, ਆ ਜਾਓ।
ਦੁਨੀਆ ਸਾਰੀ ਇੱਕ ਹੋ ਜਾਵੇ, ਕਰੀਏ ਭਜਨ ਦੁਆਵਾਂ, ਕਰੀਏ ਭਜਨ ਦੁਆਵਾਂ, ਕਰੀਏ ਭਜਨ ਦੁਆਵਾਂ। ਦੁਨੀਆ ਸਾਰੀ ਇੱਕ ਹੋ ਜਾਵੇ, ਕਰੀਏ ਭਜਨ ਦੁਆਵਾਂ, ਕਰੀਏ ਭਜਨ ਦੁਆਵਾਂ, ਕਰੀਏ ਭਜਨ ਦੁਆਵਾਂ। ਨਫ਼ਰਤ ਵੈਰ ਨੂੰ ਜੜ੍ਹੋਂ ਮੁਕਾਈਏ, ਸਤਿਗੁਰ ਦੀਆਂ ਬਾਵਾਂ, ਸਤਿਗੁਰ ਦੀਆਂ ਬਾਵਾਂ, ਸਤਿਗੁਰ ਦੀਆਂ ਬਾਵਾਂ। ਖੁਸ਼ੀ ਘਰ ਘਰ ਵਿੱਚ ਹੋਵੇ, ਪਿਆਰ ਕਰਨਾ ਏ, ਕਦੀ ਕੋਈ ਅੱਖ ਨਾ ਰੋਵੇ, ਪਿਆਰ ਕਰਨਾ ਏ। ਖੁਸ਼ੀ ਘਰ ਘਰ ਦੇ ਵਿੱਚ ਹੋਵੇ, ਕਦੀ ਕੋਈ ਅੱਖ ਵੀ ਨਾ ਰੋਵੇ, ਸੁਖੀ ਸੰਸਾਰ ਕਰਨਾ ਏ, ਪਿਆਰ ਕਰਨਾ ਏ, ਪਿਆਰ ਕਰਨਾ ਏ, ਸਭ ਨਾਲ ਪਿਆਰ ਕਰਨਾ ਏ, ਪਿਆਰ ਕਰਨਾ ਏ, ਸਭ ਨਾਲ ਪਿਆਰ ਕਰਨਾ ਏ। ਇਹੋ ਸਤਿਗੁਰ ਦਾ ਕਹਿਣਾ, ਨਿਮਰਤਾ ਦੇ ਵਿੱਚ ਰਹਿਣਾ। ਇਹੋ ਸਤਿਗੁਰ ਦਾ ਕਹਿਣਾ ਏ, ਨਿਮਰਤਾ ਦੇ ਵਿੱਚ ਰਹਿਣਾ ਏ, ਸਤ ਵਿਵਹਾਰ ਕਰਨਾ ਏ, ਪਿਆਰ ਕਰਨਾ ਏ, ਸਭ ਨਾਲ ਪਿਆਰ ਕਰਨਾ ਏ, ਪਿਆਰ ਕਰਨਾ।
ਦੇਖ ਸਕਦੇ ਹੋ ਕਿ ਨਿਰੰਕਾਰੀ ਸਤਸੰਗ ਸਮਾਗਮ ਦੇ ਵਿੱਚ ਨਿਰੰਕਾਰੀ ਸਤਸੰਗ ਸਮਾਗਮ ਦੇ ਵਿੱਚ ਬਹੁਤ ਹੀ ਸੰਗਤ ਦਾ ਭਾਰੀ ਇਕੱਠ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮਾਤਾ ਸੁਦੀਕਸ਼ਾ ਜੀ ਮਹਾਰਾਜ ਪਹੁੰਚੇ ਨੇ
और प्यार से कहना ਧੰਨ ਨਿਰੰਕਾਰ। ਸਾਧ ਸੰਗਤ ਜਾਗਰੂਕ। ਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਤੋ ਸਾਧ ਸੰਗਤ, ਪੰਡਾਲ ਦੇ ਬਿਲਕੁਲ ਸੱਜੇ ਪਾਸੇ ਜਿੱਥੋਂ ਐਂਟਰੀ ਹੈ, ਸ਼ੈੱਡ ਵਾਲੇ ਪਾਸੇ ਸਾਧ ਸੰਗਤ ਬ੍ਰਹਮ ਗਿਆਨ ਕਕਸ਼ ਹੈ। ਕੋਈ ਵੀ ਜਿਗਿਆਸੀ ਰੂਹ ਜੋ ਬ੍ਰਹਮ ਦਾ ਗਿਆਨ ਪ੍ਰਾਪਤ ਕਰਨਾ ਚਾਹੁੰਦੀ ਹੈ, ਸਾਧ ਸੰਗਤ, ਇਸ ਸਮਾਗਮ ਦੀ ਸਮਾਪਤੀ ਤੋਂ ਬਾਅਦ ਵੀ ਨਿਰੰਤਰ ਚੱਲਦਾ ਰਹੇਗਾ। ਸਾਧ ਸੰਗਤ, ਬਾਅਦ ਵਿੱਚ ਵੀ ਆਪ ਉੱਥੇ ਜਾ ਸਕਦੇ ਹੋ। ਜਿਸ ਤਰ੍ਹਾਂ ਸਾਧ ਸੰਗਤ ਦਾਸ ਪ੍ਰਾਰਥਨਾ ਕਰ ਚੁੱਕੇ ਹੈ, ਮਹਾਤਮਾ ਰਾਕੇਸ਼ ਲੱਕੀ ਜੀ ਮੋਗਾ ਤੋਂ ਆਏ, ਸਾਧ ਸੰਗਤ, ਇਹ ਮਹਾਤਮਾ ਕਿਰਪਾ ਕਰਨਗੇ। ਇਹਨਾਂ ਤੋਂ ਬਾਅਦ ਪ੍ਰਾਰਥਨਾ ਕਰਾਂਗਾ ਆਦਰਨੀਯ ਭੈਣ ਡਿੰਪਲ ਜੀ ਫਿਰੋਜ਼ਪੁਰ ਤੋਂ ਆਏ, ਸਾਧ ਸੰਗਤ ਰਚਨਾ ਰੂਪ ਵਿੱਚ ਅਸ਼ੀਰਵਾਦ ਪ੍ਰਾਪਤ ਕਰਨ।
ਸਤ ਸੰਗਤ ਜੀ, ਪ੍ਰੇਮ ਸੇ ਬੋਲਣਾ ਧੰਨ ਨਿਰੰਕਾਰ ਜੀ। ਸਤ ਸੰਗਤ, ਸੁਬਹ ਤੋਂ ਲੈ ਕੇ ਸ਼ਾਮ ਤੱਕ ਹਰ ਇਨਸਾਨ ਪੂਰੀ ਤਰ੍ਹਾਂ ਜਾਗਰਤ ਹੈ। ਕੀ ਖਾਣਾ ਹੈ, ਕੀ ਪਾਣਾ ਹੈ, ਕੀ ਸੇਵਨ ਕਰਨਾ ਹੈ, ਹੋਣਾ ਵੀ ਚਾਹੀਦਾ ਹੈ। ਪਰ ਜਦੋਂ ਗੱਲ ਕਰੀਦੀ ਹੈ
ਸਰ, ਅੱਜ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਜੋ ਨਿਰੰਕਾਰੀ ਸਤਸੰਗ ਸਮਾਗਮ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿਗੁਰੂ ਹਰ ਯੁੱਗ ਦੇ ਵਿੱਚ ਹੀ ਇਨਸਾਨ ਨੂੰ ਸੇਧ ਦੇਣ ਵਾਸਤੇ ਆਇਆ ਹੈ। ਇਹ ਇਨਸਾਨੀ ਜਾਮਾ ਦਾ ਇੱਕ ਮਕਸਦ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਔਰ ਇਨਸਾਨ ਇਸ ਗੱਲ ਤੋਂ ਭੁੱਲਦਾ ਚਲਾ ਜਾਂਦਾ ਹੈ, ਮਾਇਆ ਨਾਲ ਜੁੜਦਾ ਹੈ, ਮਾਇਆਪਤੀ ਨਾਲ ਨਹੀਂ ਜੁੜਦਾ। ਇਸ ਲਈ ਹਰ ਯੁੱਗ ਦੇ ਵਿੱਚ ਹੀ ਜਦ ਜਦ ਵੀ ਸਤਿਗੁਰੂ ਆਇਆ, ਉਹਨੇ ਇਨਸਾਨ ਨੂੰ ਰੱਬ ਵਾਲੇ ਪਾਸੇ ਜਾਗਰਤ ਕੀਤਾ। ਰੱਬ ਵਾਲੇ ਪਾਸੇ ਇਨਸਾਨ ਅੱਜ ਸੁੱਤਾ ਹੋਇਆ ਹੈ। ਉਹਦੇ ਦੁੱਖ ਦਾ ਕਾਰਨ ਵੀ ਇਹ ਹੈ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਸਤਿਗੁਰੂ ਅੱਜ ਵੀ ਇਸੇ ਵਿਸ਼ੇ ਦੇ ਵਿੱਚ ਹੀ ਇੱਥੇ ਆਇਆ ਔਰ ਹਰ ਜਗ੍ਹਾ ਗਿਆ, ਗਿੱਦੜਬਾਹਾ ਗਿਆ, ਸੰਗਰੂਰ ਗਿਆ, ਫਿਰੋਜ਼ਪੁਰ ਗਏ, ਫਾਜ਼ਿਲਕਾ ਗਏ, ਅੱਜ ਕੋਟਕਪੂਰਾ ਦੀ ਧਰਤੀ ਤੇ ਪਹੁੰਚੇ ਹਨ ਤਾਂ ਕਿ ਇਨਸਾਨ ਜਾਗਰਤ ਅਵਸਥਾ ਵਿੱਚ ਆ ਕੇ ਪ੍ਰਭੂ ਪਰਮਾਤਮਾ ਨੂੰ ਜਾਣ ਸਕੇ। ਸਤਿਗੁਰੂ ਹਮੇਸ਼ਾ ਸੱਤ ਦਾ ਗਿਆਨ ਦਿੰਦਾ ਹੈ। ਜੋ ਪਰਮਾਤਮਾ ਇੱਕ ਹੈ, ਉਸ ਦੀ ਜਾਣਕਾਰੀ ਦਿੰਦਾ ਹੈ। ਜੋ ਕਣ ਕਣ ਵਿੱਚ ਵਸਿਆ ਹੈ, ਜੋ ਅਵਿਨਾਸ਼ੀ ਹੈ, ਜੋ ਅਵਿਨਾਸ਼ੀ ਸਰਬ ਨਿਵਾਸੀ ਹੈ, ਇਸ ਦਾ ਗਿਆਨ, ਆਤਮਾ ਦਾ ਮੂਲ ਪਰਮਾਤਮਾ ਹੈ, ਆਤਮਾ ਦਾ ਘਰ ਵੀ ਪਰਮਾਤਮਾ ਹੈ। ਪਹਿਲਾਂ ਵੀ ਮਹਾਂਪੁਰਸ਼ਾਂ ਨੇ ਕਿਹਾ, "ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਤੇ ਬਹੁਰ ਨਾ ਹੋਇਗੋ ਫੇਰਾ।" ਅੱਜ ਵੀ ਇਸੇ ਵਿਸ਼ੇ ਦੇ ਵਿੱਚ ਹੀ ਸੱਚੇ ਪਾਤਸ਼ਾਹ ਕੋਟਕਪੂਰੇ ਦੀ ਧਰਤੀ ਤੇ ਆਏ ਹਨ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ, ਤਾਂ ਕਿ ਸੰਗਤਾਂ ਇਸ ਗੱਲ ਨੂੰ ਸਮਝ ਸਕਣ ਕਿ ਅਸੀਂ ਦੁਨੀਆ ਦੇ ਵਿੱਚ ਰਹਿੰਦੇ ਹੋਏ, ਦੁਨੀਆ ਦੇ ਵਿੱਚ ਰਹਿੰਦੇ ਹੋਏ ਸਾਰੇ ਕਾਰੋਬਾਰ ਕਰਦਿਆਂ ਹੋਇਆਂ ਇਸ ਪ੍ਰਭੂ ਪਰਮਾਤਮਾ ਨਾਲ ਜੁੜ ਕੇ ਆਪਣਾ ਲੋਕ ਵੀ ਸੁਖੀ ਕਰੀਏ ਤੇ ਪਰਲੋਕ ਵੀ ਸੁਹੇਲਾ ਕਰੀਏ ਜੀ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਅਨਾਜ ਮੰਡੀ ਦੇ ਵਿੱਚ ਅੱਜ ਨਿਰੰਕਾਰੀ ਸਤਸੰਗ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਮਾਤਾ ਸੁਦੀਕਸ਼ਾ ਦੇਵੀ ਜੀ ਤੇ ਔਰ ਰਾਜਪਿਤਾ ਜੀ ਇੱਥੇ ਪਹੁੰਚੇ ਔਰ ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਔਰ ਪ੍ਰਵਚਨ ਕੀਤੇ ਔਰ ਜੋ ਸ਼ਬਦ ਗਾਏ ਗਏ, ਸਾਰਿਆਂ ਨੇ ਸਰਵਣ ਕੀਤੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।